ਉਹ ਸਮਾਜ ਨੂੰ ਇਹ ਸਰਕਾਰ ਕਾਂਗਰਸ ਵੀ ਦੇਖੀ ਔਰ ਬਾਰੀ ਦੇ ਵਿੱਚ ਭਾਰਤੀ ਜਨਤਾ ਪਾਰਟੀ।
ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ।
ਇਹਦੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਔਰ ਇਹਨਾਂ ਨੂੰ ਇਹਨਾਂ ਦੀ ਵਾਅਦੇ ਯਾਦ ਕਰਾਉਣ ਵਾਸਤੇ ਅੱਜ ਦਾ ਇਹ ਪ੍ਰੋਟੈਸਟ ਰੱਖਿਆ ਭਾਰਤੀ ਜਨਤਾ ਪਾਰਟੀ ਵੱਲੋਂ। ਭਾਰਤੀ ਜਨਤਾ ਪਾਰਟੀ ਨੇ ਜੋ ਕੰਮ ਲੋਕਾਂ ਨਾਲ ਵਾਅਦਾ ਕੀਤਾ, ਉਹ ਪੂਰਾ ਕੀਤਾ ਔਰ ਦੇਸ਼ ਦੇ ਲੋਕ ਔਰ ਇਹ ਮਹਿਸੂਸ ਕਰਦੇ ਆ ਕਿ ਸਾਡਾ ਭਵਿੱਖ ਆ ਜਿਹੜਾ, ਦੇਸ਼ ਦਾ ਭਵਿੱਖ ਆ, ਉਹ ਭਾਰਤੀ ਜਨਤਾ ਪਾਰਟੀ ਦੇ ਹੱਥਾਂ 'ਚ ਮਹਿਫੂਜ਼ ਆ। ਔਰ ਇਸੇ ਕਰਕੇ ਜਿਹੜੇ ਸਟੇਟ 'ਚ ਇਲੈਕਸ਼ਨ ਹੁੰਦੀ ਆ, ਉਹ ਵੱਧ ਤੋਂ ਵੱਧ ਜਿਹੜੇ ਆਮ ਲੋਕ ਆ, ਉਹ ਵੱਧ ਤੋਂ ਵੱਧ ਸਮਰਥਨ ਭਾਰਤੀ ਜਨਤਾ ਪਾਰਟੀ ਨੂੰ ਦੇ ਰਹੇ ਆ। ਮੁੜ ਮੁੜ ਸਰਕਾਰਾਂ ਬਣ ਰਹੀਆਂ ਨੇ, ਦੂਜੀ ਵਾਰ, ਤੀਜੀ ਵਾਰ, ਚੌਥੀ ਵਾਰ। ਸੋ ਇਹੀ ਇੱਕ ਗੱਲ ਆ, ਮੈਂ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਆਪਣਾ ਕੰਮ ਕਰਨਾ ਚਾਹੀਦਾ ਔਰ ਲੋਕਾਂ ਨੂੰ ਜਾਗਰੂਕ ਹੋ ਕੇ ਇਹਨਾਂ ਤੋਂ ਕੰਮ ਲੈਣਾ ਚਾਹੀਦਾ, ਨਹੀਂ ਤਾਂ ਇਹਨਾਂ ਦੀ ਛੁੱਟੀ ਕਰਨੀ ਚਾਹੀਦੀ ਆ। ਔਰ ਜੋ ਇਹਨਾਂ ਦਾ ਕੰਮ ਕਰੇ, ਅਸੀਂ ਗਰੰਟੀ ਕਰਦੇ ਹਾਂ ਕਿ ਜਿਹੜੀ ਕੋਈ ਵੀ ਮਰਜ਼ ਆ, ਉਹਦਾ ਹੱਲ ਸਾਡੇ ਕੋਲ ਹੈਗਾ। ਭਾਰਤੀ ਜਨਤਾ ਪਾਰਟੀ ਆ, ਨਰਿੰਦਰ ਮੋਦੀ ਜੀ ਉਹਨਾਂ ਦੇ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਨੇ, ਸਾਡੀ ਲੀਡਰਸ਼ਿਪ ਬਹੁਤ ਕਾਬਲ ਆ, ਹਰ ਗੱਲ ਦਾ ਹੱਲ ਕਰਕੇ ਦਿਆਂਗੇ। ਜਿਵੇਂ 2500 ਰੁਪਈਆ ਕਿਹਾ ਸੀ ਅਸੀਂ ਭੈਣਾਂ ਨੂੰ ਦਿੱਲੀ, ਔਰ ਅਸੀਂ ਉਹ ਦੇਣ ਜਾ ਰਹੇ ਹਾਂ। ਇੱਥੇ 1000 ਰੁਪਈਆ ਕਿਹਾ ਸੀ, 1100 ਕਿਹਾ ਸੀ, ਫਿਰ ਕਰਤਾ ਸੀਗਾ। ਇੱਥੇ 1 ਰੁਪਈਆ ਨਹੀਂ ਅੱਜ ਤੱਕ ਇਹਨਾਂ ਨੇ ਦਿੱਤਾ। ਅਸੀਂ ਪਹਿਲੀਆਂ, ਜਿੱਥੇ ਸਾਡੇ ਵਾਅਦੇ ਹੁੰਦੇ ਨੇ, ਪਹਿਲੀ ਕੈਬਨਿਟ 'ਚ ਫੈਸਲੇ ਹੁੰਦੇ ਨੇ।
ਠੀਕ ਹੈ। ਭੱਟੀ ਸਾਹਿਬ, 3 ਸਾਲ ਪੂਰੇ ਹੋ ਗਏ, ਸਰਕਾਰ ਦੀ ਕਾਰਜਸ਼ੈਲੀ ਕਿਵੇਂ ਦੇਖਦੇ ਹੋ ਅੱਜ?
ਕਾਰਗੁਜ਼ਾਰੀ ਨਿੱਲ ਆ, ਇਸ ਵਾਸਤੇ ਅਸੀਂ ਅੱਜ ਇਹ ਪ੍ਰੋਟੈਸਟ ਕਰ ਰਹੇ ਹਾਂ। ਪੰਜਾਬ ਦੇ ਹਰ ਜਗ੍ਹਾ, ਹਰ ਸਰਕਲ ਦੇ ਵਿੱਚ, ਹਰ ਮੰਡਲ ਦੇ ਵਿੱਚ ਪ੍ਰੋਗਰਾਮ ਆ। ਸਾਡੇ ਜ਼ਿਲ੍ਹੇ 'ਚ ਵੀ ਹਰ ਮੰਡਲ 'ਚ ਪ੍ਰੋਗਰਾਮ ਆ। ਜਿਹੜੀਆਂ ਨਾਕਾਮੀਆਂ ਨੇ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ, ਇਹਨਾਂ ਨੂੰ ਯਾਦ ਕਰਾਉਣ ਵਾਸਤੇ ਔਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕਿ ਜ਼ਿੰਮੇਵਾਰ ਰਾਜਨੀਤਿਕ ਪਾਰਟੀ ਹੋਣ ਦੇ ਨਾਤੇ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ।
ਠੀਕ ਹੈ ਜੀ।
ਮੰਡਲ ਸਤਰ ਤੇ ਇਹ ਜੇ ਆਮ ਆਦਮੀ ਪਾਰਟੀ ਦੀ ਸਰਕਾਰ 3 ਸਾਲ ਪਹਿਲਾਂ ਬਣੀ ਸੀ, ਉਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉਹਦਾ ਕਾਰਨ ਹੈ ਜੋ ਪੰਜਾਬ ਦੇ ਵਿੱਚ ਜੋ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਕੀਤਾ ਸੀ, ਝੂਠੇ ਵਾਅਦੇ ਕਰਕੇ ਆਏ ਸੀ, ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ 92 ਸੀਟਾਂ ਦਿੱਤੀਆਂ, ਪਰ 3 ਸਾਲ ਬਾਅਦ ਅੱਜ ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਅੱਜ ਪੰਜਾਬ ਦੇ ਵਿੱਚ ਜੇ ਅਸੀਂ ਗੱਲ ਕਰੀਏ, ਲਾਅ ਐਂਡ ਆਰਡਰ ਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ, ਰੇਤੇ ਬਜਰੀ ਦੀ ਗੱਲ ਕਰੀਏ, ਜਿਸ ਨੂੰ ਲੈ ਕੇ ਪਿਛਲੀਆਂ ਤਿੰਨ ਸਰਕਾਰਾਂ ਨਸ਼ੇ ਨੂੰ ਲੈ ਕੇ ਬਣ ਚੁੱਕੀਆਂ ਨੇ, ਲਾਅ ਐਂਡ ਆਰਡਰ ਨੂੰ ਲੈ ਕੇ ਬਣ ਚੁੱਕੀਆਂ ਨੇ, ਇਹ ਸਾਰਾ ਕੁਝ ਜੋ ਹੈ ਪੰਜਾਬ ਦੇ ਵਿੱਚ ਲੋਕ ਅੱਜ ਭੁਗਤ ਰਹੇ ਨੇ।
ਮੈਂ ਲਾਅ ਐਂਡ ਆਰਡਰ ਦੀ ਗੱਲ ਕਰਾਂ, 2-4 ਦਿਨ ਪਹਿਲਾਂ ਹੀ ਮੰਡੀ ਗੋਬਿੰਦਗੜ੍ਹ ਦੇ ਵਿੱਚ ਬਹੁਤ ਬੜੀ ਲੁੱਟ ਹੋਈ ਹੈ 15.5 ਲੱਖ ਰੁਪਏ ਦੀ, ਹਜੇ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ। ਇੱਥੇ ਛੋਟੇ ਛੋਟੇ ਜਿਹੇ ਐਕਸ਼ਨ ਕਰਕੇ, ਇੱਕ ਆ ਛੋਟੇ ਛੋਟੇ ਕਰਕੇ ਜਿਹੜੇ ਨਸ਼ੇ ਦੇ ਛੋਟੇ ਮੋਟੇ ਕਾਰੋਬਾਰੀ ਨੇ, ਉਹਨਾਂ ਨੂੰ ਫੜਿਆ ਜਾ ਰਿਹਾ ਹੈ। ਪਰ ਅੱਜ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਦਾ ਹਾਂ, ਇਹ ਨਰਿੰਦਰ ਮੋਦੀ ਦੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿੱਥੇ ਜਿੱਥੇ ਵੀ ਇਹਨਾਂ ਨੇ ਕਰਪਸ਼ਨ ਕੀਤੀ ਹੈ, ਲੋਕਾਂ ਦਾ ਪੈਸਾ ਇਹਨਾਂ ਨੇ ਹਜਮ ਕੀਤਾ ਹੈ। ਅੱਜ ਮੈਂ ਤੁਹਾਡੇ ਪੱਤਰਕਾਰ ਭਾਈਚਾਰੇ ਦੇ ਸਾਹਮਣੇ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਹਾਂ ਵੀ ਪੰਜਾਬ ਨੂੰ ਜਿਨ੍ਹਾਂ ਨੇ ਲੁੱਟਿਆ ਇਹਨਾਂ ਨੇ, ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਨੇ, ਭਗਵੰਤ ਮਾਨ ਦੇ ਉਹਨਾਂ ਸਾਥੀਆਂ ਨੇ, ਅਸੀਂ 27 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਆ, ਇਹਨਾਂ ਤੋਂ ਇੱਕ ਇੱਕ ਪੈਸਾ ਵਸੂਲ ਕਰਾਂਗੇ ਔਰ ਜਿਹੜਾ ਜਨਤਾ ਦਾ ਪੈਸਾ ਨੇ ਲੁੱਟਿਆ, ਇਹਨਾਂ ਤੋਂ ਲੈ ਕੇ ਜਨਤਾ ਦੇ ਡਿਵੈਲਪਮੈਂਟ ਤੇ ਲਾਵਾਂਗੇ। ਅੱਜ ਇਹੀ ਧਰਨਾ ਸੀਗਾ ਸਾਡਾ, ਰੋਸ ਪ੍ਰਦਰਸ਼ਨ ਸੀਗਾ ਪੰਜਾਬ 'ਚ, ਇਹ ਸੰਕੇਤਿਕ ਸੀਗਾ। ਇਹਨਾਂ ਨੂੰ ਕਹਿ ਰਹੇ ਹਾਂ ਵੀ ਜੇ ਤੁਸੀਂ ਭ੍ਰਸ਼ਟਾਚਾਰੀਆਂ ਨੂੰ ਫੜਨਾ ਹੈ, ਅਫਸਰਾਂ ਦੀ ਥਾਂ ਤੇ ਆਪਣੇ ਐਮਐਲਏ ਨੂੰ ਫੜ ਲੈਣ, ਆਪਣੇ ਐਮਐਲਏ ਦੀ ਪ੍ਰਾਪਰਟੀ ਦੀ ਜਾਂਚ ਕਰਾ ਲੈਣ ਵੀ ਜਦ 2022 ਦੇ ਵਿੱਚ ਐਮਐਲਏ ਬਣੇ ਸੀ, ਉਹਨਾਂ ਕੋਲ ਕਿੰਨੀ ਪ੍ਰਾਪਰਟੀ ਸੀ, ਅੱਜ ਉਹਨਾਂ ਕੋਲ ਕਿੰਨੀ ਪ੍ਰਾਪਰਟੀ ਹੈ। ਅੱਜ ਇੱਕ ਇੱਕ ਐਮਐਲਏ ਇੱਕ ਧਨ ਦਾ ਕੁਬੇਰ ਬਣਿਆ ਪਿਆ ਏ, ਇੱਕ ਇੱਕ ਨੂੰ ਫਰੋਲ ਲੈਣ। ਕੋਈ 100 ਕਿੱਲੇ ਦਾ ਮਾਲਕ ਬਣ ਗਿਆ, ਕੋਈ 200 ਕਿੱਲੇ ਦਾ ਮਾਲਕ ਬਣ ਗਿਆ, ਕੋਈ ਪਲਾਂਟ ਲਾ ਰਿਹਾ ਕੋਈ, ਇਹ ਤਾਂ ਸਾਰਾ ਕੁਝ ਉਜਾਗਰ ਆ। ਮੈਂ ਅੱਜ ਇੱਕ ਵਾਰ ਫੇਰ ਤੁਹਾਡੇ ਸਭ ਦੇ ਪੱਤਰਕਾਰ ਭਾਈਚਾਰੇ ਦੇ ਮਾਧਿਅਮ ਦੇ ਨਾਲ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਣ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਸੀਂ ਸਜ਼ਾ ਦੇਵਾਂਗੇ ਔਰ ਜਿਹੜਾ ਪੈਸਾ ਲੁੱਟਿਆ ਉਹ ਇੱਕ ਇੱਕ ਪੈਸਾ ਇਹਨਾਂ ਤੋਂ ਵਸੂਲ ਕਰਾਂਗੇ।
ਇਹ ਅੱਜ ਸਾਨੂੰ ਸਾਡੇ ਪਾਰਟੀ ਵੱਲੋਂ ਹੁਕਮ ਸੀਗਾ ਵੀ ਜਿਹੜਾ ਪੰਜਾਬ ਸਰਕਾਰ ਆ, ਜਿਹੜੀ 3 ਸਾਲ ਤੋਂ ਜਿਨ੍ਹਾਂ ਨੇ ਕੋਈ ਵੀ ਕੰਮ ਨਹੀਂ ਕੀਤਾ ਹੈਗਾ ਪੰਜਾਬ ਦੇ, ਜਿਹੜਾ ਚਾਹੇ ਲਾਅ ਐਂਡ ਆਰਡਰ ਦੇ ਉੱਤੇ, ਚਾਹੇ ਕਿਸੇ ਵੀ ਮੁੱਦੇ ਦੇ ਉੱਤੇ ਦੇਖਿਆ ਜਾਵੇ ਵੀ ਅੱਜ ਪੰਜਾਬ ਦੀ ਬੜੀ ਹਾਲਤ ਆ ਜਿਹੜੀ ਖਰਾਬ ਹੋਈ ਆ, ਪੰਜਾਬ ਦੇ ਉੱਤੇ ਕਰਜ਼ੇ ਤੇ ਕਰਜ਼ਾ ਚੜ੍ਹ ਰਿਹਾ। ਇਸ ਕਰਕੇ ਸਾਨੂੰ ਕਾਲ ਸੀ ਉੱਪਰੋਂ ਪਾਰਟੀ ਦਫ਼ਤਰ ਵੱਲੋਂ ਵੀ ਜਿਹੜਾ ਅੱਜ ਇਹ ਮੰਡਲ ਤੌਰ ਦੇ ਉੱਤੇ ਜਿਹੜਾ ਸਾਡਾ ਇਹ ਧਰਨਾ ਸੀਗਾ, ਸਾਡਾ ਨਾਰਥ ਤੇ ਸਾਊਥ ਮੰਡਲ ਵੱਲੋਂ ਇਹ ਧਰਨਾ ਸੀਗਾ ਵੀ ਅੱਜ ਇਮੀਡੀਏਟਲੀ ਜਿਹੜਾ ਰਾਤ ਨੂੰ ਸਾਨੂੰ ਮੈਸੇਜ ਆਇਆ, ਅੱਜ ਅਸੀਂ ਇਹ ਧਰਨੇ ਨੂੰ ਆਪਣਾ ਸਾਰੇ ਜਿੰਨੇ ਵੀ ਸਾਡੇ ਕਾਰਜਕਰਤਾ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਵੱਲੋਂ।